ਜਲਾਲਾਬਾਦ ਦੇ ਫਾਜ਼ਿਲਕਾ ਰੋਡ ਤੇ ਮੋਬਾਈਲ ਦੀ ਦੁਕਾਨ ਤੇ ਹੋਈ ਚੋਰੀ। ਜਾਣਕਾਰੀ ਮੁਤਾਬਕ ਫਾਜ਼ਿਲਕਾ ਰੋਡ ਤੇ ਚੰਦਨ ਮੋਬਾਈਲ ਸ਼ੋਪ ਤੇ ਬੀਤੀ ਰਾਤ ਚੋਰਾਂ ਵੱਲੋਂ ਛੱਤ ਪਾੜ ਕੇ ਮੋਬਾਈਲ ਅਤੇ ਅਸੈਸਰੀ ਚੋਰੀ ਕਰ ਲਈ ਗਈ। ਇਸ ਮੌਕੇ ਮੋਬਾਈਲ ਯੂਨੀਅਨ ਦੇ ਪ੍ਰਧਾਨ ਕਾਕਾ ਸਿਡਾਣਾ ਵੱਲੋਂ ਮੌਕੇ ਤੇ ਪਹੁੰਚ ਇਸ ਘਟਨਾ ਨੂੰ ਨਿੰਦਣਯੋਗ ਦੱਸਿਆ ਹੈ। ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦੀ ਘਟਨਾ ਚੰਦਨ ਮੋਬਾਈਲ ਵਾਲੇ ਨਾਲ ਪਹਿਲਾਂ ਵੀ ਬੀਤ ਚੁੱਕੀ ਹੈ। ਇਸ ਮੌਕੇ ਡੀਐਸਪੀ ਏਆਰ ਸ਼ਰਮਾ ਨੇ ਮੌਕੇ ਤੇ ਪਹੁੰਚ ਕੇ ਜਾਂਚ ਕੀਤੀ ਅਤੇ ਕਿਹਾ ਕਿ ਚੋਰਾਂ ਨੂੰ ਜਲਦੀ ਹੀ ਹਿਰਾਸਤ ਵਿੱਚ ਲੈ ਕੇ ਕਾਰਵਾਈ ਕੀਤੀ ਜਾਏਗੀ। ਦੁਕਾਨ ਮਾਲਕ ਚੰਦਨ ਕੁਮਾਰ ਨੇ ਦੱਸਿਆ ਕਿ ਉਸ ਦੀ ਦੁਕਾਨ ਦੇ ਅੰਦਰ ਲੱਖ ਰੁਪਏ ਦੇ ਕਰੀਬ ਪੁਰਾਣੇ ਮੋਬਾਈਲ ਜੋ ਠੀਕ ਕਰਨ ਲਈ ਆਏ ਹੋਏ ਸਨ, ਉਹ ਚੋਰਾਂ ਵੱਲੋਂ ਚੋਰੀ ਕਰ ਲਏ ਗਏ ਹਨ।
ਇਹ ਚੰਦਨ ਮੋਬਾਈਲ ਸੈਂਟਰ ਹੈਗਾ, ਇਹਦਾ ਖੋਲਿਆ ਹੋਇਆ ਮੁੰਡੇ ਦਾ, 3 ਸਾਲਾਂ ਤੋਂ ਚਲਾ ਰਿਹਾ ਇਹ। ਤੇ ਪਹਿਲਾਂ ਵੀ ਇਹਦੀ ਚੋਰੀ ਹੋਈ ਸੀਗੀ, ਸੇਮ ਪੈਟਰਨ ਯੂਜ਼ ਕੀਤਾ ਗਿਆ ਹੈਗਾ। ਤੇ ਇਹ ਲੱਖ ਸਵਾ ਲੱਖ ਦਾ ਇਹ ਮੋਬਾਈਲਾਂ ਦਾ ਨੁਕਸਾਨ ਦੱਸਦਾ ਹੈ, ਜਿਹੜੇ ਰਿਪੇਅਰ ਹੋਣ ਆਏ ਸੀਗੇ। ਸੈਕਿੰਡ ਹੈਂਡ ਹੀ ਨੇ, ਨਵਾਂ ਸ਼ਾਇਦ ਨਹੀਂ ਗਿਆ, ਵੈਸੇ ਐਸਟੀਮੇਟ ਲਾ ਰਿਹਾ ਹੈ। ਤੇ ਅਸੀਂ ਇਸ ਸੰਬੰਧ ਵਿੱਚ FIR number 58, 457, 380 IPC ਦੇ ਤਹਿਤ FIR ਦਰਜ ਕਰ ਲਈ ਹੈ ਤੇ ਛਾਨਬੀਨ ਜਾਰੀ ਹੈ। ਤੇ ਅਸੀਂ ਕੋਸ਼ਿਸ਼ ਕਰਾਂਗੇ, ਅਸੀਂ ਜਲਦ ਤੋਂ ਜਲਦ ਜਿਹੜੇ ਮੁਜਰਮ ਨੇ ਉਹ ਟਰੇਸ ਕਰ ਲਿੱਤੇ ਜਾਣਗੇ।
ਇਸ ਤੋਂ ਅੱਗੇ ਦੀ ਕੀ ਕਾਰਵਾਈ ਹੋਵੇਗੀ?
ਅੱਗੇ ਤਾਂ ਹੁਣ ਦੇਖਾਂਗੇ, ਕੈਮਰੇ ਵਗੈਰਾ ਸਰਚ ਕਰਾਂਗੇ, ਕੋਈ ਨਾ ਕੋਈ ਜ਼ਰੂਰ ਇਹ ਅਸੀਂ ਚੋਰੀ ਟਰੇਸ ਕਰਾਂਗੇ ਹਰ ਹਾਲਤ 'ਚ। ਮੁਜਰਮਾਂ ਨੂੰ ਐ ਖੁੱਲੇ ਨਹੀਂ ਮੈਂ ਘੁੰਮਣ ਦਊਂਗਾ।
ਸਵੇਰੇ ਫੋਨ ਆਇਆ ਜੀ ਇਹਨਾਂ ਦਾ 9:30 ਵਜੇ ਤਕਰੀਬਨ ਕਿ ਮੇਰੀ ਦੁਕਾਨ ਤੇ ਆਓ, ਇਸ ਤਰ੍ਹਾਂ ਮੇਰੀ ਦੁਕਾਨ ਤੇ ਕਾਫੀ ਨੁਕਸਾਨ ਹੋ ਗਿਆ ਹੈ। ਕਈ ਲੋਕਾਂ ਦੇ ਜਿਹੜੇ ਫੋਨ ਇੱਥੇ ਰਿਪੇਅਰ ਕਰਨ ਵਾਸਤੇ ਦਿੱਤੇ ਹੋਏ ਸੀ, ਕੋਈ ਡਿਸਪਲੇ ਪਾਈਆਂ ਪਈਆਂ ਸੀ, ਉਹ ਫੋਨ ਵੀ ਉਹ ਲੈ ਕੇ ਗਏ ਨੇ। ਕੁਛ ਨਾਲ ਅਸੈਸਰੀ ਸੀ, ਜਿਵੇਂ ਇਹ ਕਹਿ ਰਿਹਾ ਨਾਲ ਬਲੂਟੁੱਥ ਵਗੈਰਾ, ਉਹ ਵੀ ਸਾਰੇ ਚੋਰ ਲੈ ਕੇ ਗਏ ਆ। ਪਿਛਲੇ ਸਾਲ ਵੀ ਐਸੇ ਤਰ੍ਹਾਂ ਹੀ ਇਹਦੀ ਚੋਰੀ ਹੋਈ ਸੀ, ਪਰ ਉਹਦੇ ਵਿੱਚ ਵੀ ਇਹਨੂੰ ਕੁਝ ਵੀ ਹਾਸਲ ਨਹੀਂ ਹੋਇਆ, ਨਾ ਹੀ ਕੋਈ ਇਹਦਾ ਸਮਾਨ ਵਾਪਿਸ ਹੋਇਆ ਸੀ ਤੇ ਨਾ ਹੀ ਉਹ ਬੰਦਿਆਂ ਤੇ ਕੋਈ ਕਾਰਵਾਈ ਹੋਈ ਸੀ। ਪਰ ਹੁਣ ਐਸਐਚਓ ਸਾਹਿਬ ਨਾਲ ਗੱਲ ਹੋਈ ਹੈ, ਉਹਨਾਂ ਨੇ ਭਰੋਸਾ ਦਿੱਤਾ ਹੈ ਕਿ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇਗੀ ਤੇ ਪੁਲਿਸ ਜਿਹੜੇ ਪੁਰਾਣੇ ਚੋਰ ਸੀ, ਜਿਹੜੇ ਪਿਛਲੇ ਸਾਲ ਵਾਲੇ, ਉਹਨਾਂ ਤੇ ਹੀ ਕਾਰਵਾਈ ਤੇ ਉਹਨਾਂ ਦੇ ਘਰੇ ਛਾਣਬੀਨ ਕਰਨ ਵਾਸਤੇ ਗਈ ਹੈ। ਬਾਕੀ ਲੱਗਦਾ ਪਤਾ ਜੀ।
ਕਿਸ ਤਰ੍ਹਾਂ ਦੇਖਦੇ ਹੋ ਕਿ ਪਰਦੇਸੀ ਬੰਦਾ ਹੈ, ਕਿਰਾਏ ਦੀ ਦੁਕਾਨ ਤੇ ਬੈਠਾ, ਉੱਤੋਂ ਲੱਖਾਂ ਦਾ ਨੁਕਸਾਨ ਹੋ ਜਾਣਾ?
ਨੁਕਸਾਨ ਤਾਂ ਨੁਕਸਾਨ ਹੀ ਹੈ ਜੀ, ਚਾਹੇ 10,000 ਦਾ ਚਾਹੇ ਲੱਖ ਰੁਪਏ ਦਾ ਹੈ। ਬਾਕੀ ਚਲੋ ਜੇ ਸਾਡੀ ਯੂਨੀਅਨ ਵੱਲੋਂ ਜਿੰਨੀ ਵੀ ਕੋਸ਼ਿਸ਼ ਹੋਵੇਗੀ, ਅਸੀਂ ਇਹਦੇ ਨਾਲ ਖੜੇ ਹਾਂ, ਮੋਢੇ ਦੇ ਨਾਲ ਮੋਢਾ ਜੋੜ ਕੇ ਇਹਨਾਂ ਦਾ ਜਿੰਨਾ ਵੀ ਨੁਕਸਾਨ ਇਹਦੀ ਭਰਪਾਈ ਅਸੀਂ ਕਰਵਾਵਾਂਗੇ।
ਕੀ ਨਾਮ ਹੈ ਭਈਆ?
ਚੰਦਨ ਕੁਮਾਰ ਨਾਮ ਹੈ ਜੀ।
ਕੀ ਕਾਰਨ ਬਣਿਆ ਜੀ?
ਕਾਰਨ ਭਾਜੀ, ਸਵੇਰੇ ਮੈਂ ਆਇਆ ਸੀ ਦੁਕਾਨ, ਜਦੋਂ ਓਪਨ ਕੀਤਾ, ਛੱਤ ਫਟਿਆ ਹੋਇਆ ਵੇਖਿਆ ਸੀ, ਸਮਾਨ ਸਾਰਾ ਖਿਲਰਿਆ ਹੋਇਆ ਹੈ ਤੇ ਸਾਡਾ ਨੁਕਸਾਨ ਬਹੁਤ ਹੋਇਆ, ਲੱਖ ਇੱਕ ਲੱਖ ਵੀਹ ਦਾ ਤਾਂ ਹੋ ਗਿਆ ਜੀ।
ਮੋਬਾਈਲ ਹੈਗਾ ਸੀ 20-25 ਪੀਸ ਤੇ ਐਸੈਸਰੀ ਹੈਗਾ ਸੀ ਸਾਡਾ, ਵਾਚ ਹੈਗਾ ਸੀ, ਸਪੀਕਰ ਹੈਗਾ ਸੀ, ਨੈਕ ਬੈਂਡ ਹੈਗਾ ਸੀ, ਬਲੂਟੂਥ ਸਾਰੇ।
ਕਿੰਨੇ ਦਾ ਨੁਕਸਾਨ ਹੋਇਆ?
ਨੁਕਸਾਨ ਆਪਣਾ ਲੱਖ ਰੁਪਏ ਦਾ ਹੋ ਗਿਆ ਜੀ।
ਕੀ ਲੈ ਗਏ ਚੋਰ?
ਚੋਰਾਂ ਵੱਲੋਂ 20-25 ਪੀਸ ਮੋਬਾਈਲ ਹੈਗਾ ਸੀ, ਕਸਟਮਰ ਦਾ ਹੈਗਾ ਸੀ, ਸੈਕਿੰਡ ਹੈਂਡ ਹੀ ਹੈਗਾ ਸੀ, ਲੇਕਿਨ ਲੋਕਾਂ ਵੱਲੋਂ ਤਾਂ ਨਵਾਂ ਹੀ ਹੈਗਾ।
ਰਿਪੇਅਰ ਕਰਦੇ ਹੋ?
ਰਿਪੇਅਰ ਕਰਦਾ ਜੀ, ਉਹ ਫੋਨ ਲੈ ਗਿਆ ਤੇ ਐਸੈਸਰੀ ਮੇਰਾ ਲੈ ਗਿਆ ਜੀ, ਬਲੂਟੂਥ ਸਪੀਕਰ ਹੋ ਗਿਆ, ਨੈਕ ਬੈਂਡ ਹੋ ਗਿਆ, ਵਾਚ ਹੋ ਗਿਆ, ਸਮਾਰਟ ਵਾਚ ਹੋ ਗਿਆ, ਸਾਰੇ ਲੈ ਗਿਆ, ਹੈੱਡਫੋਨ ਲੈ ਗਏ ਸਾਰੇ।
ਕਿਸੇ ਚੋਰ ਤੇ ਸ਼ੱਕ?
ਸ਼ੱਕ ਭਾਜੀ ਤੇ ਉਹ ਜਿਹੜੇ ਪਿਛਲੇ ਚੋਰ ਹੈਗੇ ਆਪਾਂ ਨੂੰ ਮੇਰੇ ਕੋਲ ਉਹਦੇ ਉੱਤੇ ਸ਼ੱਕ ਗਿਆ।
ਪਹਿਲੇ ਵੀ ਚੋਰੀ ਹੋਈ ਹੈ?
ਹਾਂ, ਪਹਿਲੇ ਵੀ ਇੱਕ ਵਾਰੀ ਹੋ ਰੱਖੀ ਚੋਰੀ।
ਪੁਲਿਸ ਨੂੰ ਇਤਲਾਹ ਦਿੱਤੀ ਇਸ ਬਾਰੇ?
ਪੁਲਿਸ ਨੂੰ ਦਿੱਤਾ ਹੈ ਇਤਲਾ।
ਆਈ ਸੀ ਪੁਲਿਸ?
ਆਇਆ ਸੀ, ਉਹਨੂੰ ਛਾਣਬੀਣ ਕਰਕੇ ਚਲੇ ਗਏ ਸੀ।
ਕੀ ਕਿਹਾ ਗਿਆ ਪੁਲਿਸ ਵਾਲੇ ਨੂੰ?
ਉਹ ਕਹਿ ਗਿਆ ਕੋਈ ਨਹੀਂ, ਜਿਹੜਾ ਪਿਛਲੇ ਚੋਰ ਹੈਗੇ ਦੇ ਤੈਨੂੰ ਸ਼ੱਕ ਹੈਗਾ ਤਾਂ ਉਹਨੇ ਤੇ ਪਰਚਾ ਕਰ ਦੇਣਾ। ਮੈਂ ਕਿਹਾ ਕੋਈ ਗੱਲ ਨਹੀਂ, ਕਰ ਦੇਣਾ ਜੀ। ਉਹ ਗਏ ਨੇ ਉਹਨਾਂ ਨੂੰ ਚੱਕਣ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕਰਦਾ ਜਿਹੜਾ ਮੇਰਾ ਨੁਕਸਾਨ ਹੋਇਆ ਬਸ ਉਹ ਮਿਲ ਜਾਵੇ, ਬਸ ਇਹੋ ਕਾਫੀ ਹੈ।
ਦੁਕਾਨ ਤੁਹਾਡੀ ਆਪਦੀ ਹੈ?
ਨਹੀਂ ਜੀ, ਮੈਂ ਕਿਰਾਏ ਤੇ ਹੈਗਾ।
ਕਿਰਾਏ ਤੇ ਦੁਕਾਨ। ਕੀ ਨਾਮ ਹੈ ਜੀ ਤੁਹਾਡਾ?
ਹਾਂਜੀ।
ਵਿਵੇਕ।
ਇਹ ਦੁਕਾਨ ਤੇ ਚੋਰੀ ਹੋਈ ਹੈ, ਤੁਸੀਂ ਇੱਥੇ ਕੰਮ ਕਰਦੇ ਹੋ?
ਹਾਂਜੀ।
ਕੀ ਕਹੋਗੇ ਇਸ ਬਾਰੇ?
ਇਹ ਬੜਾ ਮਾੜਾ ਹੋਇਆ ਇਸ ਵਾਰ ਇਹ ਚੋਰੀ ਹੋਈ ਜਿਹੜੀ। ਪਹਿਲਾਂ ਵੀ ਇੱਕ ਦੋ ਵਾਰੀ ਹੋਈ ਹੈ। ਇੱਕ ਵਾਰੀ ਤਾਂ ਛੱਤ ਪਾੜ ਕੇ ਲੈ ਗਏ ਸੀ, ਇੱਕ ਵਾਰੀ ਦੀਵਾਲੀ ਦੇ ਦਿਨ ਹੋਈ ਸੀ ਰਾਤ ਨੂੰ। ਚੌਕੀਦਾਰ ਦੀ ਆਪਾਂ ਸਾਰਿਆਂ ਨਾਲੋਂ ਜ਼ਿਆਦਾ ਮੇਨ ਗਲਤੀ ਕਰਾਂਗੇ। ਚੌਕੀਦਾਰ ਬਿਲਕੁਲ ਸਾਹਮਣੇ ਬਹਿੰਦਾ ਹੈ, ਲੇਕਿਨ ਫਿਰ ਵੀ ਉਹਨੂੰ ਇਸ ਗੱਲ ਦਾ ਧਿਆਨ ਨਹੀਂ ਐਸ ਕਿ ਰਾਤ ਨੂੰ ਸਵਿਚ ਔਨ ਹੋਇਆ, ਬਾਹਰ ਦੀਆਂ ਲਾਈਟਾਂ ਚੱਲੀਆਂ ਸਾਰੀਆਂ। ਚੌਕੀਦਾਰ ਨੇ ਇਸ ਗੱਲ ਦਾ ਵੀ ਧਿਆਨ ਨਹੀਂ ਦਿੱਤਾ। ਉਹਨੂੰ ਧਿਆਨ ਦੇਣਾ ਚਾਹੀਦਾ ਸੀ ਇਸ ਗੱਲ ਦਾ ਕਿ ਕੋਈ ਦੁਕਾਨ ਤੇ ਹੈ ਨਹੀਂ, ਰਾਤ ਨੂੰ ਜਿੰਨੇ ਵਜੇ ਵੀ ਚੋਰੀ ਹੋਈ ਹੈ, ਅਚਾਨਕ ਦੁਕਾਨ ਦੀਆਂ ਲਾਈਟਾਂ ਜਗਦੀਆਂ, ਉੱਤੋਂ ਇੱਟਾਂ ਥੱਲੇ ਡਿੱਗੀਆਂ, ਕਿੰਨਾ ਖੜਕਾ ਆਉਂਦਾ, ਕਿਸੇ ਗੱਲ ਦਾ ਉਹਨੇ ਧਿਆਨ ਨਹੀਂ ਦਿੱਤਾ। ਚੌਕੀਦਾਰ ਵੀ ਗਲਤ ਹੈ ਚੌਕੀਦਾਰ।